ਮੇਰੇ ਕੋਲ ਬੈਠਾ ਨਹੀਂ ਜਾਂਦਾ, ਬਵਾਸੀਰ ਦਾ ਨੁਕਸ ਵਾ ਜੀ। ਤੇ ਚਲੋ ਕੋਈ ਵੀਰ ਭਰਾ ਇਲਾਜ ਕਰਾ ਦੇ ਮੇਰਾ, ਚੱਲ ਇੰਨੀ ਬਹੁਤ ਬਹੁਤ ਧੰਨਵਾਦ ਕਰਾਂਗਾ। ਦੋਨੇ ਬਹਿ ਕੇ ਤੁਰਨੇ ਆਪਾਂ ਬਿਲਕੁਲ। ਬਾਕੀ ਚਲੋ ਗੁੜੀਆ ਵਾ, ਕਾਕਾ, ਤੇ ਮੇਰਾ ਧੰਨਵਾਦ ਇਹੋ ਹੀ ਆ ਵੀ ਮੇਰਾ ਇਲਾਜ ਕਰ ਦੇਣ ਕੋਈ। ਚਲੋ ਕਿਸ ਤਰ੍ਹਾਂ ਵੀ ਹੋ ਸਕੇ, ਜ਼ਿੰਦਗੀ ਆਈ ਤੇ ਚਲੋ ਮੇਰੀ ਚੰਗੀ ਹੰਢਾ ਦੇਣ, ਇਹ ਵੀ ਸੇਵਾਦਾਰ ਕਰਨ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਪਿੰਡ ਡਾਲੇ ਚੱਕ, ਧਿਆਨਪੁਰ ਦੇ ਲਾਗੇ, ਜ਼ਿਲ੍ਹਾ ਗੁਰਦਾਸਪੁਰ। ਇਹ ਭਾਜੀ ਹੁਣੀ ਹੈਂਡੀਕੈਪ ਆ ਦੋਨੇ ਪਰਿਵਾਰ, ਦੋਨੇ ਜੀ, ਦੋਵੇਂ ਜੀ ਲੱਤਾਂ ਤੋਂ ਫੁੱਲ ਹੈਂਡੀਕੈਪ ਆ, ਨਹੀਂ ਤੁਰਿਆ ਜਾਂਦਾ, ਬਹਿ ਕੇ ਤੁਰਦੇ ਆ। ਤੇ 1-2 ਸਾਲਾਂ ਤੋਂ ਅਸੀਂ ਸਾਡੇ ਗਰੁੱਪ ਵੱਲੋਂ ਇਹਨਾਂ ਨੂੰ ਰਾਸ਼ਨ ਦੀ ਸੇਵਾ ਜਿਹੜੀ ਆ ਆ ਰਹੀ ਆ, ਤੇ ਉੱਦਾਂ ਵੀ ਚਲੋ ਥੋੜ੍ਹੀ ਬਹੁਤ ਮੈਡੀਕਲ ਦੀ ਸੇਵਾ ਵੀ ਚਲੋ ਆਪਾਂ ਕਰਦੇ ਸੀ। ਤੇ ਇਹ ਪਰਿਵਾਰ ਜਿਹੜਾ ਆ, ਇਸ ਟਾਈਮ ਕਾਫੀ ਵੀਰ ਨੂੰ ਜ਼ਿਆਦਾ ਪ੍ਰੋਬਲਮ ਆ ਰਹੀ ਆ, ਪੇਟ ਦੀ ਇਨਫੈਕਸ਼ਨ 'ਚ ਬਹੁਤ ਜ਼ਿਆਦਾ ਆ, ਬਾਥਰੂਮ ਨਹੀਂ ਆ ਰਿਹਾ ਤੇ ਬਵਾਸੀਰ ਦੀ ਪ੍ਰੋਬਲਮ ਆ, ਜਿਹਦਾ ਕਿ ਆਪਰੇਟ ਡਾਕਟਰਾਂ ਨੇ ਕਿਹਾ ਆ। ਦੋਸਤੋ, ਜ਼ਿਆਦਾ ਨਹੀਂ ਖਰਚਾ, 25-30 ਹਜ਼ਾਰ ਰੁਪਏ ਦਾ ਸਾਰਾ ਖਰਚਾ ਆ ਟੋਟਲ ਟਰੀਟਮੈਂਟ ਕਰਕੇ। ਤੇ ਆਪਾਂ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ 10, 20, 50, 100, 500 ਨਾਲ ਤੁਹਾਨੂੰ ਕੋਈ ਫਰਕ ਨਹੀਂ ਪੈਣਾ ਤੇ ਇਹ ਪਰਿਵਾਰ ਦੀ ਮਦਦ ਹੋ ਜਾਣੀ ਆ। ਤੁਹਾਡੇ ਕਰਕੇ ਅੱਗੇ ਵੀ ਬਹੁਤ ਸਾਰੇ ਮਰੀਜ਼ ਜਿਹੜੇ ਠੀਕ ਕਰਕੇ ਤੇ ਘਰਾਂ ਨੂੰ ਭੇਜੇ ਆ, ਤੇ ਇਹ ਵੀ ਪਰਿਵਾਰ ਜਿਹੜਾ ਵਾ, ਇਹ ਵੀ ਤੁਹਾਡਾ ਹੀ ਆ। ਤੁਸੀਂ ਮਦਦ ਕਰਨੀ ਹੈ ਤੇ ਪਰਿਵਾਰ ਵੀ ਤੁਹਾਡਾ ਹੀ ਆ। ਵੀਰ ਜੀ, ਕੀ ਨਾਂ ਆਪਣਾ?
ਦਿਲਬਾਗ ਸਿੰਘ ਜੀ।
ਦਿਲਬਾਗ ਸਿੰਘ ਜੀ।
ਹਾਂਜੀ।
ਤੇ ਤੁਸੀਂ ਪਹਿਲਾਂ ਸੰਗਤ ਨੂੰ ਦੱਸੋ ਕਿ ਤੁਹਾਨੂੰ ਕਿੰਨਾ ਚਿਰ ਹੋ ਗਿਆ ਵਾ ਜਿਹੜਾ ਰਾਸ਼ਨ ਦੀ ਸੇਵਾ, ਜਿਹੜੀ ਸੇਵਾ ਸੰਗਤਾਂ ਕਰਦੀਆਂ ਨੇ?
ਭਾਜੀ, ਰਾਸ਼ਨ ਤਾਂ ਸਾਨੂੰ 2 ਸਾਲ ਹੋ ਗਏ, 2-2.5 ਸਾਲ ਹੀ ਹੋ ਚੱਲੇ, ਇੰਨਾ ਕੁ ਵੱਧ ਤੋਂ ਵੱਧ ਹੋ ਗਏ ਆ।
ਅੱਛਾ।
ਤੇ ਸਾਨੂੰ ਰਾਸ਼ਨ ਹਰ ਮਹੀਨੇ ਦੇ ਮਹੀਨੇ ਪਹੁੰਚਾ ਕੇ ਜਾਂਦੇ ਆ। ਚਲੋ ਬਹੁਤ ਧੰਨਵਾਦ ਕਰਨੇ ਇਹਨਾਂ ਦਾ ਵੀ। ਚਲੋ ਦੋਨੇ ਹੈਂਡੀਕੈਪ ਆ, ਬਾਕੀ ਚਲੋ ਸਾਡਾ ਕੋਈ ਗੁਜ਼ਾਰਾ ਬੁਜ਼ਾਰਾ ਹੁੰਦਾ ਰਹਿੰਦਾ ਕਿ ਜਾਣੀ ਕਿ ਚਲੋ ਸੌਦਾ ਦੇਣ ਦੇ ਕਰਕੇ।
ਤੇ ਹੁਣ ਇਹ ਪ੍ਰੋਬਲਮ ਜਿਹੜੀ ਹੈ ਕਿੰਨੇ ਚਿਰ ਤੋਂ ਆ ਰਹੀ ਤੁਹਾਨੂੰ?
ਇਹ ਪ੍ਰੋਬਲਮ ਜੀ ਭਾਜੀ ਪਹਿਲਾਂ ਕੁਆਰੇ ਹੁੰਦੇ ਤੇ ਵੀ ਇਸ ਤਰ੍ਹਾਂ ਹੀ।
ਅੱਛਾ।
ਤੇ ਬਾਕੀ ਜਿਸ ਤਰ੍ਹਾਂ ਮਤਲਬ ਹੁਣ ਥੋੜ੍ਹਾ ਜਿਹਾ ਸਰੀਰ ਢਲਦਾ ਗਿਆ ਤੇ ਬਾਕੀ ਹੁਣ ਜਾਪਣ ਲੱਗਾ ਮੈਨੂੰ ਇਹ।
ਅੱਛਾ, ਵੀ ਪਹਿਲਾਂ ਤੋਂ ਹੀ, ਸ਼ੁਰੂ ਤੋਂ ਕਾਫੀ ਜ਼ਿਆਦਾ ਪ੍ਰੋਬਲਮ ਆਉਂਦੀ।
ਹਾਂਜੀ, ਹਾਂਜੀ।
ਠੀਕ ਹੈ ਜੀ। ਦੋਸਤੋ, ਪੈਸੇ ਦੇ ਕਰਕੇ ਇਲਾਜ ਨਹੀਂ ਹੋਇਆ ਤੇ ਆਪਾਂ ਸੰਗਤ ਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ, ਸਾਰੇ ਮੇਰੇ ਭਰਾਵਾਂ ਅਗਾੜੀ, ਭੈਣਾਂ ਅਗਾੜੀ, ਜਿੰਨੇ ਵੀ ਸਾਡੇ ਸੇਵਾਦਾਰ ਆ, 10, 20, 50, 100, 500 ਇਹ ਪਰਿਵਾਰ ਲਈ ਜ਼ਰੂਰ ਭੇਜਣ ਤਾਂ ਜੋ ਇਹਨਾਂ ਦੀ ਜਿਹੜੀ ਆ ਮਦਦ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।